ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਦੁਬਾਰਾ ਵੱਧ ਜਾਣ ਲੱਗੀਆਂ ਨੇ। ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਸੰਮਨ ਹੋ ਗਿਆ ਆ ਔਰ ਸੰਮਨ ਹੋਇਆ 16 ਤਰੀਕ ਦਾ। 16 ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਸੱਦ ਲਿਆ ਗਿਆ ਪਟਿਆਲੇ ਡੀਆਈਜੀ ਦਫ਼ਤਰ ਦੇ ਵਿੱਚ, ਜਿੱਥੇ SIT ਵੱਲੋਂ ਇਹ ਸੰਮਨ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਨਵੇਂ SIT ਮੁਖੀ ਹਰਚਰਨ ਸਿੰਘ ਭੁੱਲਰ, ਡੀਆਈਜੀ ਹਰਚਰਨ ਸਿੰਘ ਭੁੱਲਰ ਲਗਾਏ ਗਏ ਨੇ, ਨਿਯੁਕਤ ਕੀਤੇ ਗਏ ਨੇ। ਦਰਅਸਲ ਜਦੋਂ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਰਿਟਾਇਰ ਹੁੰਦੇ ਨੇ, ਯਾਨੀ ਕਿ ਸੇਵਾ ਮੁਕਤ ਹੁੰਦੇ ਨੇ 31 ਦਸੰਬਰ ਨੂੰ 2023 ਦੀ, ਤੇ ਉਸ ਤੋਂ ਬਾਅਦ ਅਗਲੇ ਦਿਨ ਹੀ ਯਾਨੀ ਕਿ ਨਵੇਂ ਸਾਲ ਤੇ ਹੀ ਪਟਿਆਲੇ ਦੇ ਵਿੱਚ ਨਵੇਂ ਡੀਆਈਜੀ ਆ ਜਾਂਦੇ, ਡੀਆਈਜੀ ਹਰਚਰਨ ਸਿੰਘ ਭੁੱਲਰ, ਔਰ ਉਹਨਾਂ ਦੇ ਆਉਣ ਸਾਰ ਹੀ ਉਹਨਾਂ ਨੂੰ SIT ਦਾ ਪ੍ਰਧਾਨ ਨਿਯੁਕਤ ਕਰ ਦਿੱਤਾ ਜਾਂਦਾ ਹੈ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਦੇ ਹੇਠ SIT ਦਾ ਦੁਬਾਰਾ ਗਠਨ ਹੁੰਦਾ ਆ ਔਰ ਉਸੇ ਦੇ ਚੱਲਦੇ ਹੁਣ ਕਾਰਵਾਈ ਜਿਹੜੀ ਹੈ SIT ਵੱਲੋਂ ਕਰ ਦਿੱਤੀ ਗਈ ਹੈ। ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਸਮਨ ਭੇਜ ਦਿੱਤਾ ਗਿਆ, 16 ਤਰੀਕ ਪਾਈ ਗਈ ਹੈ। 16 ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਬੁਲਾ ਲਿਆ ਗਿਆ ਔਰ ਮਜੀਠੀਆ ਨੂੰ ਹੁਣ ਪਟਿਆਲੇ ਦੇ ਡੀਆਈਜੀ ਦਫ਼ਤਰ ਬੁਲਾਇਆ ਗਿਆ, ਡੀਆਈਜੀ ਦੇ ਮੁੱਖ ਦਫ਼ਤਰ ਬੁਲਾਇਆ ਗਿਆ। SIT ਦਾ ਆਫਿਸ ਉੱਥੇ ਹੈਗਾ ਆ ਔਰ ਉਸੇ ਦੇ ਵਿੱਚ ਪੁੱਛ ਪੜਤਾਲ ਹੋਵੇਗੀ। ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੋਂ ਦੋ ਵਾਰ ਪੁੱਛ ਪੜਤਾਲ ਹੋ ਹਟੀ ਹੈ। ਇੱਕ ਤਾਂ 18 ਦਸੰਬਰ ਦੀ ਤਰੀਕ ਸੀ, ਦੂਜੀ ਤਰੀਕ 30 ਦਸੰਬਰ ਸੀ। ਦਰਅਸਲ 27 ਨੂੰ ਹੀ ਬੁਲਾਇਆ ਗਿਆ ਸੀ, ਪਰ ਬਿਕਰਮ ਮਜੀਠੀਆ ਨੇ ਹਫ਼ਤੇ ਦਾ ਸਮਾਂ ਮੰਗਿਆ ਸੀ, ਪਰ ਤਾਂ ਵੀ 30 ਤਰੀਕ ਨੂੰ ਦੁਬਾਰਾ ਸੰਮਨ ਬਿਕਰਮ ਮਜੀਠੀਆ ਨੂੰ ਕਰ ਲਿਆ ਜਾਂਦਾ ਆ ਔਰ ਉਸ ਤੋਂ ਬਾਅਦ 31 ਤਰੀਕ ਨੂੰ ਮੁਖਵਿੰਦਰ ਸਿੰਘ ਛੀਨਾ ਏਡੀਜੀਪੀ ਰਿਟਾਇਰ ਹੋ ਜਾਂਦੇ ਨੇ। ਉਹਨਾਂ ਦੇ ਰਿਟਾਇਰ ਹੋਣ ਤੋਂ ਬਾਅਦ ਸਾਰੀ ਕਮਾਨ SIT ਦੀ ਨਵੇਂ ਲੱਗੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੌਂਪ ਦਿੱਤੀ ਜਾਂਦੀ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ SIT ਦਾ ਗਠਨ ਹੁੰਦਾ ਹੈ। SIT ਦੁਬਾਰਾ ਇਸੇ ਕੇਸ ਦੇ ਉੱਤੇ ਹੁਣ ਤੀਜੀ ਪੇਸ਼ੀ ਲੈ ਕੇ ਹਾਜ਼ਰ ਹੈ। ਤੀਜਾ ਸਮਨ ਬਿਕਰਮ ਸਿੰਘ ਮਜੀਠੀਆ ਨੂੰ ਭੇਜ ਦਿੱਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਵੱਧ ਵੀ ਸਕਦੀਆਂ ਨੇ। ਪਹਿਲਾਂ ਤਾਂ ਪੁੱਛ ਪੜਤਾਲ ਜਿਹੜੇ ਦੋ ਸਮਨਸ ਦੇ ਵਿੱਚ ਹੋਈ ਹੈ, ਉਸ ਦੇ ਵਿੱਚ ਮੁਖਵਿੰਦਰ ਸਿੰਘ ਭੁੱਲਰ ਮੌਜੂਦ ਸਨ, ਉਹਨਾਂ ਨੇ ਆਪਣੇ ਬਿਹਾਫ ਤੇ ਪੁੱਛ ਪੜਤਾਲ ਕੀਤੀ ਔਰ ਹੁਣ ਇਸ ਮਾਮਲੇ ਦੇ ਵਿੱਚ ਹਰਚਰਨ ਸਿੰਘ ਭੁੱਲਰ ਨਵੇਂ ਡੀਆਈਜੀ ਪਟਿਆਲੇ ਦੇ, ਉਹ ਪੁੱਛ ਪੜਤਾਲ ਕਰਨਗੇ। ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਬਿਕਰਮ ਸਿੰਘ ਮਜੀਠੀਆ ਲਈ, ਇਹ ਵੱਡੇ ਸਵਾਲ ਖੜੇ ਕਰ ਰਿਹਾ, ਕਿਉਂਕਿ ਦੁਬਾਰਾ ਸੰਮਨ ਭੇਜ ਦਿੱਤੇ ਗਏ ਨੇ। ਡਰੱਗ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਸੰਮਨ, 2022 ਦੇ ਵਿੱਚ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਸੀ, ਜਦੋਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਵੀ ਕੱਟ ਕੇ ਆਉਂਦੇ ਨੇ ਔਰ ਉਸੇ ਚੱਲਦੇ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਦੁਬਾਰਾ ਸੰਮਨ ਭੇਜ ਦਿੱਤਾ ਗਿਆ। ਆਉਣ ਵਾਲਾ ਸਮਾਂ ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.